ਇਹ ਉਹ gurudwara sahib ਹੈ ਜਿੱਥੇ ਭਾਈ ਬੱਚਿਤਰ ਸਿੰਘ ਜੀ ਨੇ ਖੂਨੀ ਹਾਥੀ ਦਾ ਨਾਗਣੀ ਮਾਰ ਕੇ ਅੰਤ ਕੀਤਾ ਸੀ। ਤੇ ਇਹ ਬਣਿਆ ਹੋਇਆ ਕਿਲਾ ਲੋਹਗੜ੍ਹ ਸਾਹਿਬ gurudwara sahib ਦਾ ਜਿਹੜਾ ਨਾਮ ਹੈ ਜੀ ਇਹ ਰੱਖਿਆ ਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ ਜੀ ਗੁਰਦੁਆਰਾ ਲੋਹਗੜ੍ਹ ਸਾਹਿਬ। ਤੇ ਜੇ ਗੱਲ ਕਰੀਏ ਇਤਿਹਾਸ ਦੀ ਤਾਂ ਇਸ ਜਗ੍ਹਾ ਦੇ ਉੱਤੇ ਹੀ ਭਾਈ ਬੱਚਿਤਰ ਸਿੰਘ ਜੀ ਨੇ ਜਿਹੜਾ ਇੱਕ ਖੂਨੀ ਹਾਥੀ ਸੀ ਉਹਦੇ ਸਿਰ ਦੇ ਵਿੱਚ ਨਾਗਣੀ ਮਾਰ ਕੇ ਜਿਹੜਾ ਉਹਦਾ ਅੰਤ ਕੀਤਾ ਸੀਗਾ ਇਸ ਜਗ੍ਹਾ ਦੇ ਉੱਤੇ, ਤੇ ਉਸੇ ਦੀ ਯਾਦ ਦੇ ਵਿੱਚ ਇਹ ਜਿਹੜਾ gurudwara sahib ਹੈ ਜਿਹੜਾ ਉਹ ਬਣਿਆ ਹੋਇਆ। ਤੇ gurudwara sahib ਦੇ ਦਰਸ਼ਨ ਵੀ ਕਰਵਾਉਣੇ ਆ ਤੇ ਨਾਲ ਜਿਹੜਾ ਇੱਕ ਇਤਿਹਾਸ ਹੋਰ ਜੁੜਦਾ ਗਾ ਉਹ ਵੀ ਤੁਹਾਨੂੰ ਦੱਸਾਂਗੇ ਅੱਜ ਦੇ vlog ਦੇ ਵਿੱਚ। ਤੇ ਇਹ ਗੇਟ ਬਣਿਆ ਹੋਇਆ ਹੈਗਾ, ਬਿਲਕੁਲ ਕਿਲੇ ਵਰਗਾ ਲੱਗਦਾ ਹੈਗਾ ਬਾਹਰਲੇ ਟਾਈਪ ਤੋਂ। ਤੇ ਇਹਦਾ ਨਾਮ ਹੀ ਹੈ ਜਿਹੜਾ ਜੀ ਗੁਰਦੁਆਰਾ ਕਿਲਾ ਲੋਹਗੜ੍ਹ ਸਾਹਿਬ ਰੱਖਿਆ ਗਿਆ। ਤੇ ਦੀਵਾਰਾਂ ਵੀ ਜਿਹੜੀਆਂ ਉਹ ਕਿਲੇ ਦੀ ਤਰ੍ਹਾਂ ਜਿਹੜੀਆਂ ਨੇ ਉਹ ਬਣਾਈਆਂ ਗਈਆਂ ਨੇ। ਤੇ ਬਾਹਰ ਲਿਖਿਆ ਹੋਇਆ ਗੁਰਦੁਆਰਾ ਕਿਲਾ ਲੋਹਗੜ੍ਹ ਸਾਹਿਬ। ਤੇ ਹੁਣ ਤੁਹਾਨੂੰ ਕਰਵਾਉਣੇ ਆ ਜੀ ਆਪਾਂ gurudwara sahib ਦੇ ਦਰਸ਼ਨ। ਤੇ ਜਿਹੜਾ ਗੇਟ ਹੈ ਜੀ ਉਹ ਵੀ ਪੁਰਾਣੇ ਟਾਈਪ ਕਿਲੇ ਵਰਗਾ ਜਿਹੜਾ ਉਹ ਲਾਇਆ ਗਿਆ। ਇਹ ਦੇਖ ਲਓ ਉੱਪਰਲੀ ਛੱਤ ਹੈਗੀ ਇੱਦਾਂ ਦੀ ਬਣੀ ਹੋਈ ਆ। ਸਾਹਮਣੇ ਆ ਗਿਆ ਮੇਨ ਦਰਬਾਰ ਸਾਹਿਬ। ਇੱਥੇ ਲਿਖਿਆ ਹੋਇਆ ਜੀ ਗੁਰਦੁਆਰਾ ਲੋਹਗੜ੍ਹ ਸਾਹਿਬ। ਇਹ ਉਹ ਸਥਾਨ ਹੈ ਜਿੱਥੇ ਭਾਈ ਬੱਚਿਤਰ ਸਿੰਘ ਜੀ ਨੇ ਖੂਨੀ ਹਾਥੀ ਦਾ ਮੁਕਾਬਲਾ ਕੀਤਾ ਸੀ ਤੇ ਭਾਈ ਊਦੇ ਸਿੰਘ ਜੀ ਨੇ ਕੇਸਰੀ ਚੰਦ ਰਾਜੇ ਦਾ ਸਿਰ ਵੱਢ ਕੇ ਗੁਰੂ ਜੀ ਦੇ ਚਰਨਾਂ ਦੇ ਵਿੱਚ ਹਾਜ਼ਰ ਕੀਤਾ ਸੀਗਾ। ਇਹ ਇੱਕ ਹੋਰ ਇਤਿਹਾਸ ਹੈ ਇਸ gurudwara sahib ਦਾ ਜਿਹੜਾ ਉਹ ਲਿਖਿਆ ਹੋਇਆ ਜੀ। ਤੇ ਆਸੋ ਪਾਸੇ ਦਰਖਤ ਲੱਗੇ ਹੋਏ ਨੇ, ਇੱਧਰਲੇ ਪਾਸੇ ਕੁਛ ਬਿਲਡਿੰਗਾਂ ਜਿਹੇ ਟਾਈਪ ਦਾ ਜਿਹੜਾ ਉਹ ਬਰਾਂਡੇ ਜਿਹੇ ਬਣਾਏ ਹੋਏ ਨੇ। ਸਾਹਮਣੇ ਆ ਜਾਂਦਾ ਜੀ ਮੇਨ ਦਰਬਾਰ ਸਾਹਿਬ। ਤੇ ਆਸੋ ਪਾਸੇ ਜਿਹੜਾ ਖੇਤ ਨੇ, ਵਿਚਾਲੇ gurudwara sahib ਹੈ ਜਿਹੜਾ ਇਹ ਬਣਿਆ ਹੋਇਆ ਹੈਗਾ। ਇੱਧਰਲੀ ਸਾਈਡ ਤੋਂ ਆਪਾਂ ਆਏ ਸੀਗੇ। ਤੇ ਹੁਣ ਤੁਹਾਨੂੰ ਕਰਵਾਉਣੇ ਆ ਜੀ ਆਪਾਂ ਗੁਰੂ ਘਰ ਦੇ ਦਰਬਾਰ ਸਾਹਿਬ ਦੇ ਦਰਸ਼ਨ। ਇੱਦਾਂ ਹੀ ਇਹ ਦਰਬਾਰ ਸਾਹਿਬ ਹੈ ਜਿਹੜਾ ਝੁੰਡਾਂ ਦੇ ਵਿੱਚ ਬਣਿਆ ਹੋਇਆ ਹੈਗਾ। ਇੱਥੋਂ ਆਪਾਂ ਕਰਾਂਗੇ ਦਰਸ਼ਨ, ਪੈਰ ਧੋਲਗੇ, ਹੱਥ ਧੋਲਗੇ ਤੇ ਨਾਲ ਹੀ ਲੱਗਿਆ ਹੋਇਆ ਹੈਗਾ ਨਿਸ਼ਾਨ ਸਾਹਿਬ। ਬਹੁਤ ਹੀ ਸੋਹਣਾ ਇਤਿਹਾਸਕ ਜਿਹੜਾ ਇਹ gurudwara sahib ਆ ਉਹ ਬਣਾਇਆ ਗਿਆ ਹੈਗਾ। ਹੁਣ ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ। ਇੱਦਾਂ ਦਾ ਬਣਿਆ ਹੋਇਆ ਹੈਗਾ ਜੀ ਦਰਬਾਰ ਸਾਹਿਬ।
ਤੇ ਇੱਦਾਂ ਦਾ ਦਰਬਾਰ ਸਾਹਿਬ ਜਿਹੜਾ ਗੁਰੂ ਗ੍ਰੰਥ ਸਾਹਿਬ ਇੱਥੇ ਰੱਖਿਆ ਗਿਆ ਹੈਗਾ। ਤੇ ਹੁਣ ਇੱਥੇ ਚੱਲਦੇ ਆਂਗੇ ਆਪਾਂ ਬਾਹਰਲੇ ਪਾਸੇ, ਕਿ ਉੱਤੋਂ ਦੀ ਮੱਥਾ ਟੇਕ ਲਈਏ। ਤੇ ਇਹ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ ਜਿਹੜੀ ਜਗ੍ਹਾ 'ਤੇ ਗੁਰੂ ਗ੍ਰੰਥ ਸਾਹਿਬ ਰੱਖਿਆ ਗਿਆ ਹੈਗਾ, ਉਹ ਅਲੱਗ ਛੋਟੀ ਜਿਹੀ ਜਿਹੜੀ ਬਿਲਡਿੰਗ ਹੈਗੀ ਅੰਦਰਲੇ ਪਾਸੇ ਬਣਾਈ ਗਈ ਆ। ਤੇ ਦਰਬਾਰ ਸਾਹਿਬ 'ਚ ਮੱਥਾ ਟੇਕਣ ਤੋਂ ਬਾਅਦ ਇੱਥੋਂ ਹੁਣ ਚੱਲਦੇ ਆਂਗੇ ਜੀ ਆਪਾਂ ਬਾਹਰਲੇ ਪਾਸੇ। ਤੇ ਇੱਧਰਲੀ ਸਾਈਡ ਆ ਜਿਹੜਾ ਜੀ ਉਹ ਅੱਜ ਦਾ ਫਰਮਾਨ ਆ ਜਿਹੜਾ ਉਹ ਲਿਖਿਆ ਗਿਆ ਹੈਗਾ। ਮੱਸਿਆ ਕਿੱਦਿਆਂ, ਪੁੰਨਿਆ ਕਿੱਦਿਆਂ, ਸਾਰੀ ਡੇਟ ਜਿਹੜੀ ਇਹਦੇ ਅੰਦਰ ਲਿਖੀ ਜਾਂਦੀ ਆ। ਇਹਦੇ ਆਸੋ ਪਾਸੇ ਜਿਹੜੀ ਬਰਾਂਡਾ ਜਿਹਾ ਬਣਿਆ ਹੋਇਆ ਹੈਗਾ ਮੇਨ ਦਰਬਾਰ ਸਾਹਿਬ ਦੇ ਆਸੋ ਪਾਸੇ। ਪਿਛਲੇ ਪਾਸੇ ਕੱਪੜੇ ਜਿਹੜੇ ਸੁੱਕਣੇ ਪਾਏ ਪਏ ਨੇ। ਤੇ ਬਹੁਤ ਹੀ ਸੋਹਣਾ ਤੇ ਇਤਿਹਾਸਕ ਜਿਹੜਾ ਛੋਟਾ ਜਿਹਾ gurudwara sahib ਉਹ ਬਣਿਆ ਹੋਇਆ ਜੀ। ਤੇ ਆਸੋ ਪਾਸੇ ਜਿਹੜੇ ਬਰਾਂਡੇ ਜੇ gurudwara sahib ਦੇ ਵੀ ਆਸੋ ਪਾਸੇ ਜਿਹੜੇ ਉਹ ਬਣੇ ਹੋਏ ਨੇ। ਤੇ ਇੱਧਰਲੇ ਪਾਸੇ ਬਣਿਆ ਹੋਇਆ ਹੈਗਾ ਨਿਸ਼ਾਨ ਸਾਹਿਬ। ਤੇ ਲੋਕ ਆ ਜਿਹੜੇ ਜੀ ਘੱਟ ਆਉਂਦੇ ਨੇ, ਪਰ ਮੱਥਾ ਟੇਕਣ ਵਾਸਤੇ ਲੋਕ ਆਉਂਦੇ ਜਾਂਦੇ ਰਹਿੰਦੇ ਨੇ। ਇੱਧਰਲੀ ਸਾਈਡ ਆ ਜਾਂਦਾ ਗਾ ਨਿਸ਼ਾਨ ਸਾਹਿਬ। ਇਹ ਸੀ ਜੀ ਗੁਰਦੁਆਰਾ ਕਿਲਾ ਲੋਹਗੜ੍ਹ ਸਾਹਿਬ ਤੇ ਇੱਥੋਂ ਦਾ ਇਤਿਹਾਸ। ਤੇ ਮੱਥਾ ਟੇਕ ਲਿਆ, ਇਤਿਹਾਸ ਦੱਸਤਾ, ਲੋਕੇਸ਼ਨ ਦੱਸਤੀ। ਇਹ ਸੀ ਜੀ ਅੱਜ ਦਾ vlog. ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ।